ਬਾਪੂ ਜੀ, ਕੀ ਸਾਰੀ ਕਹਾਣੀ ਹੈ, ਮਾੜਾ ਜਿਹਾ ਦੱਸੋ।
ਉੱਨੀ ਆਸ਼ਕ ਹੋਏ, ਵੀਹਵਾਂ ਮਿਰਜ਼ਾ, ਮਿਰਜ਼ੇ ਤੋਂ ਆਸ਼ਕੀ ਬੰਦ।
ਠੀਕ ਹੈ ਜੀ।
ਅੱਛਾ, ਇਹ ਜਿਹੜਾ ਨਾ ਅਸਲੀ ਤੇ ਅਸੀਂ ਜਿਹੜੀ ਚੀਜ਼ ਅੱਖੀਂ ਵੇਖੀ ਉਹਦੀ ਗੱਲ ਕਰਦੇ ਹਾਂ।
ਹਾਂਜੀ।
ਇੱਥੇ ਪਹਿਲਾਂ ਜੰਗਲ ਹੀ ਹੁੰਦਾ ਸੀ।
ਸਾਰਾ ਹੀ?
ਹਾਂ।
ਠੀਕ ਹੈ।
ਅਮਜੋਰ ਪਿੰਡ ਹੁੰਦਾ ਸੀ।
ਹੂੰ।
ਤੇ ਇੱਥੇ ਆ ਕਬਰਸਤਾਨ ਹੁੰਦਾ ਸੀ।
ਹੂੰ।
ਤੇ ਇੱਥੇ ਬਾਬੇ ਦੀ ਜੋਤ ਚੱਲਦੀ ਹੁੰਦੀ ਸੀ। ਉਹ ਜੋਤ ਇੱਥੋਂ ਚੱਲਣੀ, ਕੱਚੀਆਂ ਦਰਗਾਹਾਂ ਹੁੰਦੀਆਂ।
ਠੀਕ ਹੈ ਜੀ।
ਉਹ ਜ- ਇੱਥੇ ਫਿਰ ਫੁਰ ਕੇ ਚਾਰ ਵਜੇ ਇੱਥੇ ਆ ਜਾਣੀ।
ਹੂੰ।
ਇੱਥੇ ਸਮਾ ਜਾਣੀ। ਆ ਜਿਹੜਾ ਮੰਦਿਰ ਬਣਿਆ, ਇੱਥੇ ਪੋਸਟ ਹੁੰਦੀ ਸੀ ਉਦੋਂ, ਆਰ ਐਸ ਹੁੰਦੀ ਸੀ, ਬੀ ਐਸ ਐਫ ਤੇ ਬਾਅਦ ਚ ਬਣਦੀ।
ਠੀਕ ਹੈ।
ਇਹ ਫਿਰ ਲੋਕਾਂ ਵੇਖਣਾ ਕਿ ਇਹ ਚੀਜ਼ ਕੀ ਆ। ਮਿਲਟਰੀ ਵਾਲਿਆਂ ਵੀ ਘੋੜੇ ਘਾੜੇ ਊਠ ਆਠ ਹੁੰਦੇ ਸੀ ਉਦੋਂ ਲਾਉਣੇ ਮਗਰ।
ਹੂੰ।
ਹੁਣ ਕੁਦਰਤੀ ਚੀਜ਼ ਨੂੰ ਕੌਣ ਫੜੇ?
ਕੌਣ ਫੋਨ
ਉਹ ਫਿਰ ਇਹ ਉਹ ਗੱਲ ਹੋਈ ਨਾ, ਤੇ ਇਹ ਤਰ੍ਹਾਂ ਸਾਡੇ ਇੱਥੇ ਲੰਬੜਦਾਰ ਹੁੰਦਾ ਸੀ ਮਾਝੇ ਦਾ।